ਨਵ, ਨਵ, ਆ ਜਾ ਅਗਾਂਹ।
ਆ ਗਈ ਡੈਡੀ ਜੀ।
ਆ ਜਾ, ਆ ਜਾ ਪੁੱਤ, ਮੈਂ ਨਾ ਆਣ ਕੇ ਪੈਲੀ ਵਾਹੁਣੀ ਆ ਕੋਈ। ਉਹ ਬੂਹਾ ਖੋਲ੍ਹ।
ਅੱਜ ਨਾ ਸਗੋਂ ਮੈਂ ਲੇਟ ਹੀ ਹੋ ਗਈ ਹਾਂ।
ਚੱਲ ਕੋਈ ਨਹੀਂ, ਗਏ ਲੈ।
ਚਲੋ।
ਚੱਲ ਚੰਗਾ ਹੋਇਆ ਕੁੜੀ ਚਲ ਗਈ ਆ, ਪਰ ਇਹ ਆ ਵੀ ਵਿਚਾਰੀ ਵਾਸਤੇ ਸਬਜ਼ੀ ਨਹੀਂ ਛੇਤੀ ਛੇਤੀ ਬਣੀ। ਅੱਜ ਫਿਰ ਮੈਂ ਪਰੌਂਠੀਆਂ ਹੀ ਲਾਹ ਤੀਆਂ ਇਸੇ ਕਰਕੇ। ਤੇ ਚੱਲ ਆਉਂਦੀ ਆ ਤੇ ਉਹਦੇ ਆਉਂਦੇ ਨੂੰ ਵਧੀਆ ਜਿਹੀ ਸਬਜ਼ੀ ਬਣਾਉਣੀ ਆ, ਚੱਜ ਨਾਲ ਰੋਟੀ ਖਾ ਲੇਗੀ। ਚੱਲ ਇਹ ਉਹਨੂੰ ਬੱਸੇ ਚੜ੍ਹਾ ਕੇ ਆਉਣ ਤੇ ਮੈਂ ਤਾਂ ਆਉਂਦਿਆਂ ਨੂੰ ਪਿਆਜ਼ ਪਿਊਜ਼ ਭੁੰਨ ਕੇ ਤੇ ਸਬਜ਼ੀ ਦੀ ਤਿਆਰੀ ਕਰ ਲੈਨੀ ਆ। ਇਹ ਰੋਟੀ ਖਾ ਕੇ ਤੇ ਫੇਰ ਹੀ ਜਾਣ ਪੈਲੀ ਬੀਜਣ। ਚੱਲ ਕਣਕ ਬੀਜੀ ਜਾਵੇ ਟਾਈਮ ਨਾਲ, ਬੱਦਲ ਬੁੱਦਲ ਦਾ ਨਹੀਂ ਪਤਾ ਹੈਗਾ, ਅਜੇ ਤਾਂ ਦਿਨ ਲੱਗਣ ਡਏ ਨੇ। ਚਲੋ ਕੋਈ ਨਹੀਂ, ਇਦਾਂ ਹੀ ਕੰਮ ਹੁੰਦੇ ਜਾਣੇ ਸਹੀ ਸਹੀ।
ਠੀਕ ਆ, ਠੀਕ ਆ। ਆਹੋ, ਤੇ ਏਦਾਂ ਕਰੀਂ ਨਾ ਯਾਰ, 1.5 ਲੱਖ ਤੱਕ ਨਾ। ਹਾਂ, ਬਾਕੀ ਕੋਈ ਨਹੀਂ, ਮੌਕੇ ਤੇ ਵੇਖ ਲਾਂਗੇ, ਗੱਡੀ ਚੰਗੀ ਹੋਵੇ ਤੇ 2 ਕੁ ਲੱਖ ਰੁਪਈਆ ਖਰਚ ਲਾਂਗਾ, ਤੇ ਚਾਹੀਦੀ ਜ਼ਰੂਰੀ ਓ। ਹਾਂ ਹਾਂ, ਠੀਕ ਆ। ਚੱਲ ਕੋਈ ਨਹੀਂ, ਕਰਦੀਂ ਫੋਨ ਫਿਰ, ਸ਼ਾਮ ਨੂੰ ਵੇਖ ਆਵਾਂਗੇ। ਆਹੋ, ਕਿਸੇ ਦੇ ਘਰੋਂ ਮਿਲ ਜੇ ਤੇ ਵਧੀਆ ਵਾ। ਚੱਲ ਠੀਕ ਆ, ਫਿਰ ਕਰੀਂ ਫੋਨ, ਚੰਗਾ। ਠੀਕ ਆ। ਚੱਲ ਇਹ ਆ ਵੀ 2 ਕੁ ਲੱਖ ਦੀ ਗੱਡੀ ਮਿਲ ਜੇ ਨਾ ਤੇ ਵਧੀਆ ਵਾ। ਨਵੀਂ ਗੱਡੀ ਕਿੱਥੇ ਖੜਨੀ ਰੋਜ਼ ਰੋਜ਼। ਪੁਰਾਣੀ ਗੱਡੀ ਦਾ ਇਹ ਆ ਵੀ ਚੱਲ ਬੰਦਾ ਖਿੱਚ ਜਾਂਦਾ ਜਿੱਧਰ ਨੂੰ ਮਰਜ਼ੀ। ਨਵੀਂ ਹੁਣ ਡਰ ਡਰ ਕੇ ਚਲਾਉਣੀ ਪੈਂਦੀ ਹੈ, ਕਿਤੇ ਲੱਗ ਨਾ ਜਾਵੇ। ਕੋਈ ਨੀ, ਸ਼ਾਮ ਨੂੰ ਵੇਖ ਕੇ ਆਊਂ ਨਾ ਭਲਾ। ਮੰਮੀ।
ਹਾਂ ਪੁੱਤ।
ਡੈਡੀ ਕਿੱਥੇ ਗਏ ਆ?
ਡੈਡੀ ਗਏ ਨਵ ਨੂੰ ਚਾੜ੍ਹਨ।
ਅੱਛਾ, ਠੀਕ ਆ। ਮੈਂ ਸਲਾਹ ਕਰਨੀ ਸੀ ਕੋਈ ਡੈਡੀ ਨਾਲ। ਹਾਂ। ਤੇ ਫਿਰ ਆਉਂਦੇ ਤੇ ਫੇਰ ਹੀ ਕਰਦਾ ਵਾਂ।
ਤੇ ਮੈਨੂੰ ਦੱਸ ਦੇ ਕਿਹੜੀ ਆ।
ਉਹ ਨਹੀਂ, ਕੋਈ ਨਹੀਂ, ਏਦਾਂ ਹੀ ਨਹੀਂ, ਠੀਕ ਹੀ ਆ। ਹਾਂ। ਡੈਡੀ ਆਉਂਦਾ ਫਿਰ ਮੈਂ ਕਰਦਾ ਗੱਲ। ਤੇ ਭੁੱਖ ਬੜੀ ਲੱਗੀ ਆ, ਰੋਟੀ ਬਣਾਈ ਆ?
ਰੋਟੀ ਬਣੀ ਆ, ਆ ਮੈਂ ਦੋ ਕੁ ਭਾਂਡੇ ਧੋ ਕੇ ਨਾ ਤੇ ਤੈਨੂੰ ਫੜਾ ਦਿੰਨੀ ਆ।
ਚੱਲ ਠੀਕ ਆ।
ਚੱਲ ਮੇਰਾ ਪੁੱਤ, ਬਹਿ ਤੂੰ।
ਆ ਜਾਓ, ਆ ਜਾਓ।
ਪਤਾ ਨਹੀਂ ਹੁਣ ਕਿਹੜੀ ਸਲਾਹ ਕਰਨੀ ਆ। ਕੋਈ ਗੱਲ ਪੁੱਛਾਂ ਨਾ, ਇਹ ਮੁੰਡੇ ਨੇ ਇਹੋ ਕਹਿਣਾ ਹੁੰਦਾ, ਡੈਡੀ ਨਾਲ ਸਲਾਹ ਕਰਾਂਗਾ। ਦੱਸ, ਤੂੰ ਮੇਰੇ ਨਾਲ ਹੀ ਕਰ ਲੈ, ਮੈਂ ਵੀ ਤੇਰੀ ਮਾਂ ਲੱਗਣੀ ਆ, ਮੈਂ ਇੰਨਾ ਤੇ ਨਹੀਂ ਤੇਰਾ ਮਾੜਾ ਸੋਚਾਂਗੀ। ਚਲੋ ਕੋਈ ਗੱਲ ਨਹੀਂ, ਨਹੀਂ ਦੱਸਦਾ, ਇਹ ਨਾ ਦੱਸੇਗਾ ਤੇ ਪਿਓ ਨੇ ਦੱਸ ਦੇਣਾ।
ਫੋਨ ਕਿਹਦਾ ਆ ਗਿਆ? ਇਹ ਰਵਿੰਦਰ ਦਾ ਵਾ। ਹੈਲੋ, ਹੋਰ ਬਿੰਦਰ ਸਿੰਘ, ਕੀ ਹਾਲ ਆ? ਠੀਕ ਠਾਕ ਆ? ਹੋਰ ਸੁਣਾ ਕਿਵੇਂ ਆ? ਬੱਚੇ ਠੀਕ ਠਾਕ ਆ, ਬਾਕੀ ਪਰਿਵਾਰ ਸਾਰਾ? ਹਾਂ, ਆਪਣੇ ਵੀ ਠੀਕ ਆ, ਸਭ ਠੀਕ ਠਾਕ ਆ ਇਸ ਵੇਲੇ, ਕਿਰਪਾ ਵਾਹਿਗੁਰੂ ਦੀ। ਹਾਂ, ਹੋਰ ਫਿਰ ਕਿਵੇਂ ਯਾਦ ਕੀਤਾ ਅੱਜ? ਮੈਂ ਤੇ ਗਿਆ ਹਾਂ, ਉਹ ਬੇਟੀ ਨੇ ਜਾਣਾ ਸੀ ਕਾਲਜ ਤੇ ਉਹਨੂੰ ਅਜੇ ਛੱਡ ਕੇ ਆਇਆ, ਅਜੇ ਮੋਟਰਸਾਈਕਲ ਹੀ ਬਸ ਲਾਇਆ ਆਣ ਕੇ ਤੇ ਆ ਤੇਰਾ ਫੋਨ ਆ ਗਿਆ। ਰਿਸ਼ਤਾ ਬੇਟੀ ਦਾ? ਆਹੋ, ਰਿਸ਼ਤਾ ਤੇ ਕਰਨਾ ਹੀ ਆ ਕਿਤੇ ਨਾ ਕਿਤੇ। ਚਲੋ ਕੋਈ ਚੰਗਾ ਥਾਂ ਲੱਭ ਜੇ ਤੇ ਕੋਈ ਗੱਲ ਨਹੀਂ। ਨਿਊਜ਼ੀਲੈਂਡ ਮੁੰਡਾ ਪੱਕਾ ਵਾ? ਅੱਛਾ, ਚੱਲ ਕੋਈ ਨਹੀਂ, ਕਰ ਲੈਂਦੇ ਆ ਘਰ ਸਲਾਹ ਫਿਰ। ਆਹੋ, ਮੈਂ ਕਰਦਾ ਉਹਦੀ ਮਾਂ ਨਾਲ ਵੀ ਗੱਲ, ਤੇ ਕੁੜੀ ਤੇ ਚੱਲ ਹੁਣ ਕਾਲਜ ਗਈ ਆ, ਉਹ ਵੀ ਆ ਜੇ ਤੇ ਸਲਾਹ ਕਰਕੇ ਫਿਰ ਤੈਨੂੰ ਦੱਸ ਦਾਂਗੇ। ਹੈਂ, ਕੋਈ ਨਹੀਂ, ਜੇ ਚੰਗਾ ਥਾਂ ਹੋਊ ਤੇ ਫਿਰ ਕਰਨਾ ਤੇ ਹੈ ਹੀ ਆ। ਹਾਂ, ਸਭ ਠੀਕ ਠਾਕ, ਬਸ ਵਧੀਆ। ਕਣਕ ਬਸ ਹੁਣ ਆ ਰੁਕ ਜੀਏ 2-4 ਦਿਨ, ਅਜੇ ਧੁੱਪਾਂ ਬੜੀਆਂ ਪੈਣ ਡਈਆਂ ਵਾ। ਮੈਂ ਨਾ ਬਹੁਤੀ ਗੇਤੀ ਮੁੜ ਕੇ ਖਰਾਬ ਹੀ ਨਾ ਹੋ ਜੇ। ਹਾਂ ਹਾਂ, ਹੋਰ ਝੋਨੇ ਝਾਨੇ ਸਾਂਭ ਲਏ ਨਾ? ਠੀਕ ਆ, ਠੀਕ ਆ। ਚੱਲ ਕੋਈ ਨਹੀਂ, ਕੁੜੀ ਨੇ ਆਉਣਾ ਹੁਣ ਕਾਲਜੋਂ ਸ਼ਾਮ ਨੂੰ ਤੇ ਫਿਰ ਕੁੜੀ ਵੀ ਆ ਜੇ ਤੇ ਕਰ ਲੈਂਦੇ ਆ ਸਲਾਹ। ਹੈ ਤੇ ਤੂੰ ਫੋਟੋ ਹੈਗੀ ਤੇ ਫੋਟੋ ਪਾ ਹਾਂ, ਮੈਂ ਫੋਟੋ ਤਾਂ ਵੇਖਾਂ ਮੈਂ ਯਾਰ ਕੀ ਹਿਸਾਬ ਕਿਤਾਬ ਆ, ਕਿੱਦਾਂ ਦਾ ਮੁੰਡਾ ਹੈ, ਤੇ ਫਿਰ ਮੈਂ ਇਹਨਾਂ ਨੂੰ ਵਿਖਾਲ ਦਾਂਗਾ ਤੇ ਫਿਰ ਕੋਈ ਨਹੀਂ ਦੱਸ ਦਾਂਗੇ। ਚੱਲ ਠੀਕ ਆ ਫਿਰ, ਆ ਫੋਟੋ ਪਾ ਦੀ ਚੇਤੇ ਨਾਲ, ਹੈਂ? ਹਾਂ, ਪਾ ਦੀ ਪਾ ਦੀ, ਮੈਂ ਵਿਖਾਉਣਾ ਇਹਨਾਂ ਨੂੰ ਫਿਰ। ਠੀਕ ਆ। ਨਵ ਦੀ ਮਾਂ ਕਿੱਥੇ ਆ?
ਆ ਵੇਖੋ ਇੱਧਰ ਆ ਮੈਂ ਤੇ।
ਅੰਦਰ ਹੀ ਆ?
ਆ ਸਫਾਈ ਕਰਨ ਡਈ ਵੀ ਥੋੜੀ ਜਿਹੀ।
ਮੇਰੀ ਗੱਲ ਸੁਣ।
ਹਾਂ।
ਆ ਬਹਿ, ਤੈਨੂੰ ਕੋਈ ਗੱਲ ਦੱਸਾਂ।
ਚੰਗੀ ਚੰਗੀ ਦੱਸਿਓ।
ਬਿੰਦਰ ਦਾ ਫੋਨ ਆਇਆ ਸੀ।
ਹਾਂ।
ਆ ਹੁਣੇ ਹੀ ਮੈਂ ਆਉਣ ਡਿਆ ਹਜੇ ਮੋਟਰਸਾਈਕਲ ਲਾਇਆ ਤੇ।
ਅੱਛਾ।
ਤੇ ਕਹਿੰਦੇ ਆ ਕਿ ਰਿਸ਼ਤਾ ਬੜਾ ਵਧੀਆ ਵਾ।
ਕਿੱਦਾਂ ਦਾ ਫਿਰ?
ਆ ਵੇ ਫੋਟੋ ਵੀ ਪਾਈ ਆ ਵੇ ਮੁੰਡਾ ਵੇ।
ਆਹ ਮੁੰਡਾ।
ਹੈਂ?
ਮੁੰਡਾ ਤਾਂ ਬੜਾ ਸੋਹਣਾ।
ਆਵੇ, ਨਾਲੇ ਉਹਦਾ ਪੱਗ ਪੁੱਗ ਵਧੀਆ ਵਧੀਆ।
ਆਹ ਨਹੀਂ, ਮੁੰਡਾ ਦਾੜੀ ਦੂੜੀ ਵੀ ਸੋਹਣੀ ਹੈ।
ਹੈਂ?
ਕਿੱਡਾ ਸੋਹਣਾ ਮੁੰਡਾ।
ਤੇ ਕਹਿੰਦਾ ਵੀ ਪੈਲੀ ਵੀ ਹੈਗੀ 6-7 ਕਿੱਲੇ।
ਹਾਂ।
ਤੇ ਪਰਿਵਾਰ ਆਂਦਾ ਬਹੁਤ ਵਧੀਆ ਵਾ।
ਅੱਛਾ।
ਤੇ ਮੰਗ ਵੀ ਕੋਈ ਨਹੀਂ।
ਠੀਕ ਆ।
ਤੇ ਕਿੱਦਾਂ ਕਰਨੀ ਆ?
ਮੈਂ ਤਾਂ ਆਨੀ ਆ ਵੀ ਪੈਲੀ ਬੰਨੇ ਦਾ ਪਤਾ ਕਰ ਲਓ, ਮੁੰਡਾ ਨਹੀਂ ਜੇ ਨਿੰਦਣ ਵਾਲਾ।
ਤੇ ਮੁੰਡਾ ਹੀ ਨਿਊਜ਼ੀਲੈਂਡ ਤੇ ਨਾਲੇ ਪੱਕਾ।
ਹੈਂ?
ਆਵੇ।
ਚੱਲ ਕਿਤੇ ਸਾਡੀ ਕੁੜੀ ਵੀ ਬਾਹਰ ਅੰਦਰ ਚੱਲ ਜੇਗੀ। ਗੱਲ ਕਰ ਲਓ ਵੀ ਸਾਡੀ ਕੁੜੀ ਵੱਲ ਪੁੱਛ ਲੈਣ ਵੀ ਉਹਨਾਂ ਕੁੜੀ ਬਾਹਰ ਘੱਲਣੀ, ਇੱਥੇ ਨਹੀਂ ਕਰਨਾ ਰਿਸ਼ਤਾ।
ਮੇਰੀ ਗੱਲ ਸੁਣ, ਹੁਣ ਕੁੜੀ ਤੇ ਗਈ ਆ ਕਾਲਜ, ਉਹਨੂੰ ਵੀ ਆ ਲੈਣ ਦੇ ਤੇ ਆਉਂਦੀ ਆ ਤੇ ਫਿਰ ਕਰ ਲਾਂਗੇ ਸਲਾਹ।
ਮੇਰੀ ਸੁਣੋ ਗੱਲ, ਧੀਆਂ ਪੁੱਤਾਂ ਦੀ ਨਹੀਂ ਮੰਨੀ ਦੀ ਹੁੰਦੀ, ਥੋੜੀ ਬਹੁਤੀ ਆਪਣੀ ਵੀ ਮਰਜ਼ੀ ਕਰੀਦੀ ਹੈ। ਮੁੰਡਾ ਪੱਕਾ ਹੋਵੇ, ਪੈਲੀ ਦਾ ਪਤਾ ਕਰ ਲਓ।
ਉਹ ਸ਼ਦੈਣੇ, ਨਿਆਣਿਆਂ ਨੂੰ ਪੁੱਛਣਾ ਪੈਂਦਾ ਵਾ, ਜ਼ਮਾਨਾ ਕਿਹੜਾ ਜਾਣ ਡਿਆ ਤੈਨੂੰ ਪਤਾ।
ਉਹ ਜਮਾਨੇ ਵੱਲ ਨਾ ਵੇਖ, ਸਾਡੇ ਨਿਆਣੇ ਨਹੀਂ ਇਸ ਤਰ੍ਹਾਂ ਦੇ ਹੈਗੇ। ਤੂੰ ਉਹਨਾਂ ਨੂੰ ਇਹ ਕਹਿ ਵੀ ਜਿੰਨੀ ਵੀ ਪੈਲੀ, ਸਾਨੂੰ ਝੂਠ ਨਾ ਬੋਲਿਓ, ਜਿੰਨੀ ਉਹ ਕਹਿਣਗੇ ਉਹ ਤੋਂ ਕਿੱਲਾ ਘੱਟ ਵੀ ਨਿਕਲ ਜੇਗੀ ਨਾ।
ਪਰ ਫੇਰ ਵੀ ਇੱਕ ਵਾਰੀ ਮਾੜਾ ਜਿਹਾ ਕੁੜੀ ਨੂੰ ਤੇ ਪੁੱਛ ਲਈਏ। ਚੱਲ ਮੈਂ ਤਾਂ ਨਹੀਂ ਪੁੱਛਣਾ, ਮੈਂ ਤੇ ਪਿਓ ਆ, ਤੂੰ ਗੱਲ ਕਰ।
ਚੱਲ।
ਨਾਲੇ ਉਹਨੂੰ ਫੋਟੋ ਵਿਖਾ ਲਈ, ਕੁੜੀ ਆਹ ਫੋਟੋ ਆ, ਜ਼ਿੰਦਗੀ ਤਾਂ ਉਹਨੇ ਕੱਟਣੀ ਹੈਂ?
ਮੁੰਡਾ ਬੜਾ ਸੋਹਣਾ। ਮੁੰਡਾ ਮੈਂ ਕਿਹਾ ਬੜਾ।
ਮੁੰਡਾ ਤਾਂ ਉਹਨੂੰ ਪਸੰਦ ਆ ਜਾਣਾ ਵਾ, ਨਾ ਵਾਲੀ ਤੇ ਗੱਲ ਹੀ ਨਹੀਂ ਹੈਗੀ।
ਨਹੀਂ, ਮੁੰਡਾ ਤਾਂ ਹੈ ਹੀ ਨਹੀਂ ਨਿੰਦਣ ਵਾਲਾ।
ਠੀਕ ਆ।
ਆਹੋ, ਉੱਚਾ ਲੰਮਾ ਜਵਾਨ ਜਾਪਣ ਡਿਆ।
ਹੋਰ ਕਿਸੇ ਨਾਲ ਇਹ ਗੱਲ ਨਾ ਕਰੀਂ, ਕੁੜੀ ਕਾਲਜ ਜਦੋਂ ਆਉਂਦੀ ਆ ਤੇ ਉਹਨੂੰ ਫੋਟੋ ਵਿਖਾ, ਸਲਾਹ ਬਾਤ ਕਰੋ ਤੇ ਜੇ ਬਣ ਜੂਗੀ ਸਲਾਹ, ਬਣਨੀ ਕਾਹਦੀ ਆ, ਬਣ ਹੀ ਜਾਣੀ ਆ।
ਓਦਾਂ ਮੈਂ ਸਾਡੀ ਕੁੜੀ ਜਵਾਨ, ਮੁੰਡੇ ਨੂੰ ਪੁੱਛ ਲੈਣਾ ਸੀ ਤੇ ਜਿਹੜਾ ਵਿੱਚ ਤੁਹਾਨੂੰ ਡਿਆ ਦੱਸ ਪਾਉਣ।
ਆਂਦਾ ਮੁੰਡੇ 'ਚ ਮੁੰਡੇ 'ਚ ਕੋਈ ਕਸਰ ਨਹੀਂ, ਕਹਿੰਦਾ ਮੁੰਡਾ ਬੜਾ ਸੋਹਣਾ ਜਵਾਨ ਵਾ, ਸਾਰਾ ਕੁਝ ਠੀਕ ਵਾ।
ਹਾਈਟ ਹੋਵੇ ਬਸ। ਓਦਾਂ ਫਿਰ ਵੀ ਹਾਈਟ ਪੁੱਛ ਲੈਣੀ ਸੀ।
ਉਹ ਆਂਦਾ ਜਵਾਨ ਆ ਮੁੰਡਾ ਪੂਰਾ।
ਚੱਲ ਫਿਰ ਠੀਕ ਆ, ਮੈਂ ਕਿਹਾ ਇਹ ਨਾ ਹੋਏ ਸਾਡੀ ਹੁਣ ਕੁੜੀ ਬੜੀ ਜਵਾਨ ਆ।
ਕੋਈ ਗੱਲ ਨਹੀਂ, ਮੈਂ ਉਹਨੂੰ ਇਹ ਤਾਂ ਨਹੀਂ ਪੁੱਛਿਆ ਵੀ ਕਿੰਨੇ ਫੁੱਟ ਤੇ ਕਿੰਨੇ ਇੰਚ ਵਾ, ਉਦਾਂ ਆਂਦਾ ਮੁੰਡਾ ਪੂਰਾ ਜਵਾਨ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਨਹੀਂ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਰਿਸ਼ਤਾ ਨੇਪਰੇ ਚੜ ਜੇ ਤੇ ਸਾਡੀ ਕੁੜੀ ਵਧੀਆ ਘਰ ਚੱਲ ਜੇ, ਸਾਨੂੰ ਸਾਰੀ ਉਮਰ ਕੋਈ ਫਿਕਰ ਨਹੀਂ।
ਵੇਖੋ ਮੇਰੀ ਗੱਲ ਸੁਣੋ, ਗੱਲ ਤੇ ਦਾਣੇ ਪਾਣੀ ਦੀ ਆ, ਢੋ ਤੇ ਉੱਪਰ ਵਾਲੇ ਨੇ ਲਾਉਣਾ।
ਪਰ ਥੋੜੀ ਬਹੁਤੀ ਆਪਣੀ ਵੀ ਮਰਜ਼ੀ ਕਰ ਲਈਦੀ ਆ, ਉਹ ਤਾਂ ਰੱਬ ਨੇ ਢੋ ਲਾਉਣਾ ਵਾ, ਜੇ ਅਸੀਂ ਆਪ ਹੀ ਆਕੜਾਂ ਕਰੀ ਜਾਵਾਂਗੇ, ਹੋਰ ਵੱਡਾ, ਹੋਰ ਵੱਡਾ।
ਮੇਰੀ ਗੱਲ ਸੁਣ, ਹੁਣ ਮੈਂ ਜੋ ਕੋਈ ਤੈਨੂੰ ਦੱਸਿਆ ਵਾ। ਜੋ ਕੋਈ ਤੈਨੂੰ ਦੱਸਿਆ ਵਾ, ਤੈਨੂੰ ਵੀ ਠੀਕ ਲੱਗਣ ਡਿਆ, ਮੈਨੂੰ ਵੀ ਠੀਕ ਲੱਗਣ ਡਿਆ, ਫੋਟੋ ਮੁੰਡੇ ਦੀ ਸੋਹਣੀ ਆ।
ਓਦਾਂ ਪੁੱਛਿਆ ਪੈਲੀ ਹੈ ਕਿੰਨੀ?
ਪੈਲੀ ਕਹਿੰਦੇ ਵੀ 6-7 ਕਿੱਲੇ ਹੈਗੀ ਆ।
ਚੱਲ ਕੋਈ ਨਹੀਂ, ਜੇ 7, 6, 7 ਕਹਿੰਦੇ, 6 ਵੀ ਹੋਊ ਤੇ।
ਉਹ ਮੈਂ ਨਾ 5 ਵੀ ਹੋਊ ਤਾਂ ਵੀ ਕੋਈ ਨਹੀਂ।
ਆਹ ਤੇ ਫੇਰ।
ਠੀਕ ਆ ਕਿ ਮੁੰਡਾ ਕਮਾਉਂਦਾ ਵਾ, ਠੀਕ ਠਾਕ ਆ, ਤੇ ਚੱਲ ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਆਉਂਦੀ ਆ ਤੇ ਗੱਲ ਕਰਨੀ।
ਮੈਂ ਇੱਕ ਮਿੰਟ ਮਾੜਾ ਜਿਹਾ ਨਾ ਮੱਝਾਂ ਵੱਲੋਂ ਗੇੜਾ ਮਾਰ ਆਵਾਂ।
ਤੇ ਜੇ ਕਿਤੇ ਮਾੜੀ ਮੋਟੀ ਉਨੀ ਇੱਕੀ ਕਰੂਗੀ ਤੇ ਤੁਸੀਂ ਆਪ ਵੀ ਨਾਲ ਸਟੈਂਡ ਲਿਓ ਮੇਰੇ।
ਉਹ ਨਹੀਂ, ਉਹਨੇ ਉਨੀ ਇੱਕੀ ਵਿਚਾਰੀ ਨੇ ਕਾਹਦੀ ਕਰਨੀ।
ਹਾਂ, ਫਿਰ ਵੀ ਨਿਆਣੇ ਦੀ ਮਰਜ਼ੀ ਹੁੰਦੀ ਆ।
ਕੋਈ ਗੱਲ ਨਹੀਂ।
ਚੱਲ ਅੱਛਾ, ਮਹਾਰਾਜ ਸੱਚੇ ਪਾਤਸ਼ਾਹ ਵਧੀਆ ਘਰ ਮੇਰੀ ਕੁੜੀ ਦਾ ਰਿਸ਼ਤਾ ਹੋ ਜੇ, ਕੁੜੀ ਸੌਖੀ ਤੇ ਆਪਾਂ ਵੀ ਸੌਖੇ।
ਚੱਲ, ਇੱਕ ਦੋ ਚੀਜ਼ਾਂ ਹੈਗੀਆਂ ਇੱਧਰ ਵੀ ਸਾਫ਼ ਕਰਨ ਵਾਲੀਆਂ, ਇਹ ਵੀ ਸਾਫ਼ ਕਰ ਲੈਣੀ ਆ। ਹੁਣ ਸਬਜ਼ੀ ਪਹਿਲਾਂ ਵੇਖਾਂ ਵੀ ਕਿੰਨੀ ਕੁ ਵਾ, ਜੇ ਬਣਾਉਣੀ ਪਵੇ ਤੇ ਫਿਰ ਮੈਂ ਬਣਾ ਹੀ ਲੈਣੀ ਆ।
ਹੈ ਤਾਂ ਸਹੀ ਆ। ਏਦਾਂ ਕਰਨੀ ਆ, ਮਨਜਿੰਦਰ ਨੂੰ ਪੁੱਛ ਲੈਨੀ ਆ ਵੀ ਦਾਲ ਪਈ ਆ ਕੱਲ ਵਾਲੀ, ਜੇ ਕਹੋ ਤੇ ਮੈਂ ਉਹੀ ਦੇ ਦਾਂ, ਇਹ ਨਾ ਹੋਵੇ ਮੁੜ ਕੇ ਮੈਨੂੰ ਗੁੱਸੇ ਹੋਣ। ਚੱਲ ਕੋਈ ਨਹੀਂ, ਸਲਾਹ ਕਰ ਲੈਨੀ ਇਹਨਾਂ ਨਾਲ। ਤੇ ਚਾਹ ਦਾ ਵੀ ਟਾਈਮ ਹੋ ਹੀ ਗਿਆ ਮਿਸਤਰੀਆਂ ਦਾ। ਬਣਾ ਦਾਂ ਕਿ ਜਾਂ ਇਹਨਾਂ ਨੂੰ ਪੁੱਛ ਲਾਂ, ਫੇਰ ਗੁੱਸੇ ਹੁੰਦੇ ਹੁੰਦੇ ਆ ਵੀ ਤੂੰ ਕੰਮ ਨਹੀਂ ਕਰਨ ਦਿੰਦੀ। ਚੱਲ ਮਨਾ, ਪੁੱਛ ਹੀ ਆਉਣੀ ਪਹਿਲਾਂ।
ਦੱਸੋ ਮੰਮੀ, ਕਿਹੜੀ ਗੱਲ ਕਰਨੀ ਆ?
ਦੱਸ ਦਿੰਨੀ ਆਪਣੀ ਧੀ ਨੂੰ, ਆ ਵੇਖ।
ਆ ਲੈ ਨਾ ਪਾਣੀ।
ਲਿਆਓ ਭਾਬੀ ਜੀ। ਮੈਂ ਚਾਹ ਬਣਾ ਦੋ ਹਾਂ।
ਤੇ ਹੁਣ ਸਗੋਂ ਰੋਟੀ ਦਾ ਟਾਈਮ, ਰੋਟੀ ਖਾ ਲਾ। ਬਾਅਦ ਚ ਚਾਹ ਪੀ ਲਈ।
ਮੇਰਾ ਨਾ ਸਿਰ ਬੜਾ ਹੀ ਪੀੜ ਹੋਣ ਡਿਆ ਜੀ, ਚਾਹ ਬਣਾ ਦਿਓ ਮੈਨੂੰ ਪਹਿਲਾਂ, ਮੈਂ ਰੋਟੀ ਬਾਅਦ ਵਿੱਚ ਖਾ ਲਾਂਗੀ।
ਮੁੜ ਕੇ ਭੁੱਖ ਨਹੀਂ ਲੱਗਣੀ।
ਕੋਈ ਨਹੀਂ ਮੰਮੀ।
ਚੱਲ ਵੇਖ ਲੈ ਜਿੱਦਾਂ ਤੇਰਾ ਜੀ ਕਰਦਾ, ਜਾ ਬਣਾ ਲੈ ਮੇਰੀ ਧੀ ਹੈ।
ਚਲ ਕੋਈ ਨਹੀਂ, ਬਣਾ ਲਈ।
ਭਾਬੀ ਤੇਰੀ ਆ ਗਈ, ਮੈਂ ਫਿਰ ਚੁੱਪ ਹੀ ਕਰ ਗਈ।
ਦੱਸੋ ਮੰਮੀ, ਕਿਹੜੀ ਗੱਲ ਵਾ?
ਆ ਆ ਵੇਖ, ਮੁੰਡਾ ਕਿੱਦਾਂ ਦਾ ਲੱਗਾ, ਸੋਹਣਾ?
ਤੇ ਮੈਨੂੰ ਮੰਮੀ ਕਾਹਦੇ ਲਈ ਵਿਖਾਉਂਦੇ?
ਲੈ ਪੁੱਤ, ਦੱਸ ਪਈ ਹੈ ਰਿਸ਼ਤੇ ਦੀ, ਤੇ ਮੈਂ ਕਿਹਾ ਮੈਂ ਆਪਣੀ ਧੀ ਨੂੰ ਵਿਖਾ ਲਈ ਆ। ਮੈਨੂੰ ਤਾਂ ਡੈਡੀ ਨੂੰ ਤੇਰੇ ਨੂੰ ਤਾਂ ਮੁੰਡਾ ਬਹੁਤ ਸੋਹਣਾ ਲੱਗਾ, ਬਾਕੀ ਤੂੰ ਹੀ ਦੱਸ ਦੇ ਹੁਣ।
ਪਰ ਮੰਮੀ, ਮੈਨੂੰ ਨਹੀਂ ਪਸੰਦ ਹੈਗਾ।
ਲੈ ਪੁੱਤ, ਸੋਨੇ ਵਰਗਾ ਪੁੱਤ ਵਾ, ਇਹ ਕਿੱਦਾਂ ਦੀ ਗੱਲ ਕਰਨ ਡਈ ਹੈ? ਹੋਰ ਕੀ ਚਾਹੀਦਾ ਉਹਨੂੰ?
ਮੈਨੂੰ ਨਹੀਂ ਮੰਮੀ ਸੋਹਣਾ ਲੱਗਾ।
ਪੁੱਤ, ਮੁੰਡਾ ਨਿਊਜ਼ੀਲੈਂਡ ਪੱਕਾ ਵਾ।
ਮੰਮੀ, ਨਿਰਾ ਪੂਰਾ ਪੱਕੇ ਨੂੰ ਵੇਖੀ ਜਾਣਾ ਵਾ।
7 ਕਿੱਲੇ ਪੈਲੀ ਦੇ ਦੱਸਣ ਡਏ ਨੇ, ਕਿਤੇ ਲੱਭਣ ਡਈ ਪੈਲੀ।
ਲੈ ਦੱਸ ਮੰਮੀ, ਤੁਸੀਂ ਤੇ ਸਿਰਫ ਕੱਲੀ ਜਾਇਦਾਦ ਵੇਖਣ ਦੇ, ਉਹਨੂੰ ਇਹ ਨਹੀਂ ਵੇਖਣ ਦੇ ਵੀ ਸਾਡੀ ਧੀ ਨਾਲ ਤੁਰਿਆ ਫਿਰਦਾ ਸੋਹਣਾ ਵੀ ਲੱਗੂਗਾ।
ਲੈ ਕਿਤੇ ਮੇਰੀ ਧੀ ਮਾੜੀ ਆ?
ਤੇ ਤਾਂ ਹੀ ਤੇ ਮੈਂ ਕਹਿ ਨਹੀਂ ਮੰਮੀ, ਉਹਨੇ ਨਹੀਂ ਮੇਰੇ ਨਾਲ ਸੋਹਣਾ ਲੱਗਣਾ।
ਉਹ ਪੁੱਤ ਵੇਖ, ਜਦੋਂ ਏਦਾਂ ਵੇਖੀ ਹੈ ਨਾ ਪਹਿਲੀ ਵਾਰੀ ਫੋਟੋ, ਉਦੋਂ ਏਦਾਂ ਹੀ ਲੱਗਦਾ। ਜਦੋਂ ਇੱਕ ਦੋ ਵਾਰੀ ਆਪਾਂ ਨੂੰ ਵੇਖ ਲਿਆ, ਪਹਿਲਾਂ ਆਪਾਂ ਵੇਖਣ ਜਾਵਾਂਗੇ, ਜੇ ਸਾਨੂੰ ਚੰਗਾ ਲੱਗੇਗਾ। ਬਾਕੀ ਉਹਨਾਂ ਨੇ ਇਹ ਵੀ ਗੱਲ ਕਹੀ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਿਰਫ ਤੁਸੀਂ ਪੈਲਸ ਕਰ ਦਿਓ, ਤੇ ਹੋਰ ਪੁੱਤ ਸਾਨੂੰ ਕੀ ਚਾਹੀਦਾ? ਕੱਲ ਨੂੰ ਤੂੰ ਬਾਹਰ ਚਲ ਜਾਏਂਗੀ। ਮੈਂ ਤੇਰੇ ਡੈਡੀ ਨਾਲ ਕੀਤੀ ਗੱਲ, ਮੈਂ ਕਿਹਾ ਉਹਨਾਂ ਨੂੰ ਇਹ ਪੁੱਛ ਲਿਓ ਕਿ ਕੁੜੀ ਨਾਲ ਖੜਨਗੇ, ਇਹ ਨਾ ਹੋਵੇ ਕਿ ਕੁੜੀ ਇੱਥੇ ਰੋਟੀਆਂ ਪਕਾਉਂਦੀ ਰਹੇ।
ਮੰਮੀ, ਜੇ ਮੇਰੀ ਪੁੱਛਦੇ ਹੋ ਨਾ ਪਸੰਦ ਨਾ ਪਸੰਦ, ਤੇ ਫਿਰ ਮੈਨੂੰ ਨਹੀਂ ਜੇ ਮੁੰਡਾ ਪਸੰਦ ਹੈਗਾ।
ਲੈ ਪੁੱਤ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਏਂ? ਮੈਨੂੰ ਤਾਂ ਬੜੀ ਆਸ ਸੀ ਕਿ ਜਦੋਂ ਮੈਂ ਕੁੜੀ ਨੂੰ ਫੋਟੋ ਵਿਖਾ ਲਾਂਗੀ, ਕੁੜੀ ਨੇ ਕਹਿਣਾ ਮੰਮੀ ਠੀਕ ਹੈ ਜੋ ਵੀ ਤੁਸੀਂ ਕਰਦੇ। ਪੁੱਤ, ਕਿੱਦਾਂ ਦੀਆਂ ਡਈ ਏਂ ਸੋਚਾਂ ਸੋਚਣ? ਆਹ ਵੇ ਕਿੱਡਾ ਹੀ ਸੋਹਣਾ ਪੁੱਤ ਵਾ ਕਿਸੇ ਦਾ।
ਮੰਮੀ, ਸੋਹਣਾ ਵਾ, ਪਰ ਮੈਂ ਨਹੀਂ ਮੰਮੀ ਉੱਥੇ ਵਿਆਹ ਕਰਵਾਉਣਾ ਹਲੇ, ਮੈਂ ਹਲੇ ਪੜ੍ਹਨਾ ਵਾ।
ਲੈ ਪੁੱਤ, ਆਪਾਂ ਉਹਨਾਂ ਨਾਲ ਗੱਲ ਕਰ ਲਾਂਗੇ।
ਨਹੀਂ ਮੰਮੀ, ਕਿਸੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤੁਹਾਨੂੰ ਪਤਾ ਹੈਗਾ, ਪਹਿਲਾਂ ਅਗਲੇ ਕਹਿ ਦਿੰਦੇ ਆ ਹਾਂ ਕੋਈ ਨਹੀਂ ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਅਸੀਂ ਓਦਾਂ ਕਰਾਂਗੇ। ਮੁੜ ਜਾਂਦੇ ਆ ਅਗਲੇ ਕਹਿੰਦੇ ਰੋਟੀਆਂ ਪਕਾਓ ਤੇ ਚਲੋ ਵੀ ਬਸ ਜਿੰਨਾ ਪੜ੍ਹ ਲਿਆ ਪੜ੍ਹ ਲਿਆ ਸਹੀ।
ਉਹਨਾਂ ਆਪਣੇ ਮੂੰਹੋਂ ਕਿਹਾ ਵੀ ਅਗਲੇ ਸਾਲ ਦਾ ਵਿਆਹ ਲਾਵਾਂਗੇ, ਤੇ ਹੋਰ ਉਦੋਂ ਤੇਰੀ ਪੜ੍ਹਾਈ ਮੁੱਕ ਜਾਣੀ।
ਨਹੀਂ ਮੰਮੀ, ਮੈਂ ਉਸ ਤੋਂ ਅੱਗੇ ਵੀ ਪੜ੍ਹਨਾ ਵਾ, ਮੈਂ ਨਹੀਂ ਰਿਸ਼ਤਾ ਕਰਨਾ।
ਚੱਲ ਭੈਣਾ, ਮੈਂ ਤਾਂ ਆਨੀ ਆ ਕਿਤੇ ਚੰਗੇ ਥਾਂ ਤੇ ਚੱਲ ਜਾਏਂਗੀ, ਸੌਖੀ ਰਹੇਂਗੀ।
ਮੰਮੀ, ਇੱਕੋ ਹੀ ਮੁੰਡਾ ਰਹਿ ਗਿਆ ਦੁਨੀਆ 'ਚ? ਹੋਰ ਵੀ ਬਥੇਰੇ ਮੁੰਡੇ ਨੇ।
ਨੀ ਤੇਰੇ ਪਿਓ ਨੂੰ ਰੀਝ ਈ ਤੇ ਮੁੰਡਾ ਬਾਹਰ ਆ, ਤੇ ਮੇਰੀ ਕੁੜੀ ਵੀ ਬਾਹਰ ਚੱਲ ਜਾਏਗੀ। ਨੀ ਕਿਤੇ ਜਹਾਜ਼ਾਂ 'ਚ ਝੂਟਾ ਲਏਂਗੀ, ਨੀ ਕਿਤੇ ਬਾਹਰ ਫਿਰੇਂਗੀ, ਨੀ ਪੈਂਟਾਂ ਪਾਇਆ ਕਰੇਂਗੀ।
ਮੈਂ ਨੀ ਮੰਮੀ, ਮੈਂ ਨੀ ਮੰਮੀ ਬਾਹਰ ਜਾਣਾ, ਮੈਂ ਇੱਥੇ ਹੀ ਪੜ੍ਹ ਲਿਖ ਕੇ ਤੇ ਇੱਥੇ ਹੀ ਕੋਈ ਜੌਬ ਲੈਣੀ ਆ। ਮੰਮੀ, ਮੈਨੂੰ ਨਾ ਕੋਈ ਸ਼ੌਂਕ ਨਹੀਂ ਹੈਗਾ ਬਾਹਰ ਜਾਣ ਦਾ, ਮੈਂ ਇੱਥੇ ਹੀ ਪੜ੍ਹ ਲਿਖ ਕੇ ਨਾ ਤੇ ਵਧੀਆ ਜੌਬ ਲੈਣੀ ਆ। ਜ਼ਰੂਰੀ ਨਹੀਂ ਹੁੰਦਾ ਕਿ ਹਾਂ ਵੀ ਬਾਹਰ ਹੀ ਜਾਣਾ ਹੁੰਦਾ ਧੀ ਪੁੱਤ ਨੂੰ।
ਲੈ ਪੁੱਤ, ਅਸੀਂ ਤੇ ਤੇਰੇ ਫਾਇਦੇ ਵਾਸਤੇ ਡਏ ਕਹਿਣ।
ਮੰਮੀ, ਕੋਈ ਫਾਇਦਾ ਫੂਦਾ ਨਹੀਂ ਹੈ। ਇਹ ਥੋੜੀ ਆ ਕਿ ਮਾੜਾ ਜਿਹਾ ਬਸ ਧੀ ਪੁੱਤ ਜਵਾਨ ਹੋ ਤੇ ਕਦੀ ਕਿਸੇ ਮੁੰਡੇ ਦੀ ਫੋਟੋ ਵਿਖਾ ਦਿਓ, ਕਦੀ ਕਿਸੇ ਦੀ ਵਿਖਾ ਦਿਓ। ਆਪਣੇ ਧੀ ਪੁੱਤ ਨੂੰ ਵੀ ਕੁਝ ਕਰਨ ਦੇਈਦਾ ਹੁੰਦਾ ਵਾ। ਇਹ ਨਹੀਂ ਆ ਵੀ ਉਹਨਾਂ ਦਾ ਪੁੱਤ ਆਹ ਕੰਮ ਕਰਦਾ ਵਾ ਤੇ ਉਹਦਾ ਵਿਆਹ ਕਰ ਦੋ। ਇਹ ਕੀ ਹੁੰਦਾ, ਧੀਏ ਤੂੰ ਵੀ ਕਿਸੇ ਮੁਕਾਮ ਤੇ ਪਹੁੰਚ, ਅਸੀਂ ਫੇਰ ਤੇਰਾ ਵਿਆਹ ਕਰਨਾ ਵਾ।
ਪੁੱਤ, ਜਦੋਂ ਧੀਆਂ ਪੁੱਤ ਜਵਾਨ ਹੋਣ, ਮਾਂ ਪਿਓ ਨੂੰ ਫਿਕਰ ਹੁੰਦਾ ਵਾ। ਮੈਂ ਤਾਂ ਤੈਨੂੰ ਕਹਿਣ ਡਈ, ਤੇਰਾ ਪਿਓ ਆਇਆ ਨਾ ਤੇ ਬੜਾ ਹੀ ਖੁਸ਼, ਆਣ ਕੇ ਮੈਨੂੰ ਵਿਖਾਲੀ ਫੋਟੋ, ਕਹਿੰਦਾ ਆਪਾਂ ਆਪਣੀ ਨਵ ਦਾ ਰਿਸ਼ਤਾ ਕਰ ਦਿੰਦੇ ਵੀ ਕਿੱਡਾ ਸੋਹਣਾ ਮੁੰਡਾ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਕੁੜੀ ਨਾਲ ਗੱਲ ਕਰਕੇ ਵੇਹਨੀ। ਤੂੰ ਤਾਂ ਪੁੱਤ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਚੱਲ ਓਦਾਂ ਇੱਕ ਤੈਨੂੰ ਮੈਂ ਕਹਿੰਨੀ ਆ, ਮੈਂ ਤੇਰੇ ਡੈਡੀ ਨਾਲ ਗੱਲ ਨਹੀਂ ਕਰਦੀ, ਆਪਣੇ ਮਨ ਨਾਲ ਸਲਾਹ ਜ਼ਰੂਰ ਕਰੀ।
ਮੰਮੀ, ਮੇਰੀ ਸਲਾਹ ਇਹੋ ਹੀ ਹੈ ਕਿ ਮੈਂ ਉੱਥੇ ਰਿਸ਼ਤਾ ਨਹੀਂ ਕਰਨਾ। ਜੇ ਤੁਸੀਂ ਜ਼ਬਰਦਸਤੀ ਕਰ ਵੀ ਦਿੱਤਾ ਨਾ ਤੇ ਮੈਂ ਛੱਡ ਕੇ ਆ ਜਾਣਾ ਜੀ। ਅੱਗੋਂ ਆਪਣਾ ਹਿਸਾਬ ਲਾ ਲਿਓ ਹੁਣ।
ਵੇਖਾਂ ਕਿੱਦਾਂ ਦੀਆਂ ਗੱਲਾਂ ਕਰਦੀ, ਅਜੇ ਨਿਆਣੀ ਹੈ, ਜਦੋਂ ਸਿਆਣੀ ਹੋਈ ਫਿਰ ਤੈਨੂੰ ਪਤਾ ਲੱਗਣਾ।
ਹਾਂ। ਚੰਗਾ ਮੰਮੀ। ਹਾਏ। ਹੱਦ ਹੋ ਗਈ ਇਹਨਾਂ ਵਾਲੀ ਵੀ, ਕਦੀ ਕਿਸੇ ਦੀ ਫੋਟੋ ਵਿਖਾਉਣ ਲੱਗ ਪੈਂਦੇ, ਕਦੀ ਕਿਸੇ ਦੀ ਵਿਖਾਉਣ ਲੱਗ ਪੈਂਦੇ ਆ। ਕਰਦੀ ਆ ਨਾ ਪਿੰਦਰ ਨੂੰ ਫੋਨ ਵੀ ਕੁਝ ਕਰਨਾ ਜੇ ਤੇ ਕਰ ਲਓ, ਨਹੀਂ ਤੇ ਮੇਰੇ ਘਰਦਿਆਂ ਨੇ ਵਿਆਹ ਕਰ ਦੇਣਾ। ਕਿੰਨਾ ਕੁ ਟਾਈਮ ਤੱਕ ਲਾਰੇ ਲਾਵਾਂਗੀ ਇਹਨਾਂ ਨੂੰ। ਹੈਲੋ।
ਹਾਂਜੀ, ਕੀ ਹਾਲ ਏ?
ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਆਪਣੇ ਸ਼ੁਕਰ ਆ ਕਿਤੇ ਚੇਤਾ ਆਇਆ ਤੈਨੂੰ।
ਤੇ ਚੇਤਾ ਆਉਣਾ ਨਹੀਂ ਆ ਤੁਹਾਨੂੰ, ਤੇ ਮੇਰਾ ਚੇਤਾ ਆਉਂਦਾ ਨਹੀਂ ਆ।
ਯਾਰ ਮੈਂ ਤੇ ਰੋਜ਼ ਹੀ ਕਰਨਾ ਵਾ ਕਿ ਫੋਨ ਕਰਾਂ ਤੇਰਾ, ਬਸ ਉਡੀਕਦਾ ਰਹਿਣਾ ਤੇ ਆਪ ਡਰਦਾ ਮੈਂ ਲਾਉਂਦਾ ਹੈ ਨੀ, ਹੋਰ ਕਿਸੇ ਨਾ ਚੁੱਕ ਲੇ ਤੁਹਾਡੇ।
ਬਸ ਹੁਣ ਤੁਸੀਂ ਨਾ ਡਰਦੇ ਰਹੋ, ਮੇਰੇ ਘਰ ਦੇ ਦੇ ਮੁੰਡਾ ਵੇਖਣ ਮੇਰੇ ਵਾਸਤੇ।
ਚੰਗਾ, ਕਿੱਦਾਂ ਦਾ ਫਿਰ?
ਸੋਹਣਾ ਵਾ, ਤੁਹਾਡੇ ਨਾਲੋਂ ਤੇ ਸੋਹਣਾ ਹੀ
ਠੀਕ ਆ।
ਹੈ। ਆਹੋ, ਮਜ਼ਾਕ ਨਾ ਕਰੋ, ਮੈਂ ਸੱਚੀ ਸੀਰੀਅਸਲੀ ਕਹਿਣ ਦੀ ਆ।
ਚੰਗਾ ਪਰ ਨਵਦੀਪ, ਏਦਾਂ ਦਾ ਮਜ਼ਾਕ ਨਹੀਂ ਕਰੀਦਾ ਹੁੰਦਾ।
ਤੇ ਮੈਂ ਕਦੋਂ ਮਜ਼ਾਕ ਕਰਨ ਦੀ? ਮੈਂ ਸੱਚੀ ਕਹਿਣ ਦੀ ਆ। ਪਾਵਾਂ ਤੁਹਾਨੂੰ ਮੁੰਡੇ ਦੀ ਫੋਟੋ?
ਅੱਛਾ।
ਤੇ ਹੋਰ ਰੋਜ਼ ਦਿਹਾੜੀ ਕਦੀ ਕਿਸੇ ਮੁੰਡੇ ਦੀ ਫੋਟੋ ਲੈ ਆਉਂਦੇ, ਕਿਸੇ ਕਿਸੇ ਦੀ ਲੈ ਆਉਂਦੇ। ਮੈਂ ਕਿੰਨੇ ਕੁ ਬਹਾਨੇ ਮਾਰਾਂ, ਦੱਸੋ ਹਾਂ ਤੁਸੀਂ ਵੀ ਮੈਨੂੰ।
ਨਵਦੀਪ, ਮੇਰੇ ਘਰ ਦੇ ਮੰਨ ਗਏ ਨੇ, ਸਿਰਫ ਹੁਣ ਇਹ ਵੇਖਣ ਡਏ ਆ ਕਿ ਵਿਚੋਲਾ ਜਿਹੜਾ ਇੱਧਰ ਘੱਲਣਾ ਮੈਂ, ਉਹ ਕਿਹਨੂੰ ਘੱਲੀਏ।
ਤੁਸੀਂ ਬੜੇ ਚਿਰ ਦੇ ਕਹਿੰਦੇ ਹੋ ਮੇਰੇ ਘਰ ਦੇ ਮੰਨ ਗਏ, ਮੇਰੇ ਘਰ ਦੇ ਮੰਨ ਗਏ, ਤੇ ਮੇਰੇ ਘਰਦਿਆਂ ਨੇ ਮੇਰਾ ਵਿਆਹ ਕਰ ਦੇਣਾ ਤੇ ਫਿਰ ਮੈਂ ਮਾਰ ਜਾਣੀ ਉਹ ਡਰੀ ਹੈ ਵੀ ਮੁੰਡਾ ਬਾਹਰ ਦਾ ਜੇ ਸਗੋਂ।
ਚੁੱਪ ਕਰਕੇ ਤੇ ਬੈਠੀ ਰਹਿ।
ਆਹੋ, ਤੇ ਫਿਰ ਤਾਂ ਨੀ ਤੁਸੀਂ ਗੱਲ ਕਰਨ ਦੇ ਕੋਈ।
ਹੁਣ ਮੈਂ ਸਿੱਧਾ ਆ ਜਾਂ, ਦੱਸ ਯਾਰ, ਤੂੰ ਕਿੱਦਾਂ ਦੀਆਂ ਗੱਲਾਂ ਕਰਦੀ ਏ?
ਕਿੰਨਾ ਟਾਈਮ ਹੋ ਗਿਆ ਵਾ।
ਕੋਈ ਨੀ, ਤੂੰ ਦੋ ਚਾਰ ਦਿਨ ਵੇਖ ਤੇ ਡਏ ਆ ਕਰਨ ਤਿਆਰੀ, ਬਸ ਕੋਈ ਨਾ ਕੋਈ ਵੇਖ ਲੈਣਾ ਆਪਾਂ।
ਦੋਵਾਂ ਚੌਵਾਂ ਦਿਨਾਂ ਦੇ ਵਿੱਚ ਵਿੱਚ ਨਾ ਬਸ ਫਿਰ ਕਰੋ ਤਿਆਰੀ ਤੁਸੀਂ।
ਤੇਰੀ ਉਹ ਸਹੇਲੀ ਨਾਲ ਨਾ ਕਰਾਂ ਗੱਲ?
ਕਿਹੜੀ ਮੇਰੀ ਸਹੇਲੀ ਨਾਲ ਕਰਨੀ ਗੱਲ ਤੁਸੀਂ?
ਉਹ ਕੋਈ ਜਿਹਦਾ ਵਿਆਹ ਹੋਇਆ ਪਿੱਛੇ ਜੀ।
ਮੈਨੂੰ ਨੀ ਪਤਾ, ਜਿਹਦੇ ਨਾਲ ਵੀ ਗੱਲ ਕਰਨੀ ਕਰ ਲਓ ਤੁਸੀਂ।
ਕੱਟ। ਕੋਈ ਗੱਲ ਨੀ, ਤੈਨੂੰ ਮੈਂ ਨਾ ਦੱਸਣਾ ਦਿਹਾੜੀ ਡੰਗ ਤੇ ਤੂੰ ਮੈਨੂੰ ਇਹ ਦੱਸ ਕਿ ਫੋਨ ਕਦੋਂ ਲਾਏਗੀ, ਮੈਂ ਤੈਨੂੰ ਸਾਰਾ ਕੁਝ ਦੱਸ ਦਾਂਗਾ।
ਕੋਈ ਨੀ, ਮੈਂ ਲਾਵਾਂਗੀ ਫੋਨ ਜਦੋਂ ਤੁਹਾਨੂੰ, ਤੁਸੀਂ ਉਦੋਂ ਮੈਨੂੰ ਦੱਸ ਦਿਓ।
ਤੂੰ ਏਦਾਂ ਕਰੀ, ਕੱਲ ਨੂੰ ਸ਼ਾਮਾਂ ਨੂੰ ਲਾਈ ਮੈਨੂੰ ਫੋਨ।
ਚੱਲ ਠੀਕ ਆ।
ਚੱਲ ਤੇ ਬਾਕੀ ਓਦਾਂ ਕੋਈ ਟੈਨਸ਼ਨ ਨਾ ਲਈ।
ਨਹੀਂ ਨਹੀਂ, ਟੈਨਸ਼ਨ ਕਿਹੜੀ ਗੱਲੋਂ ਲੈਣੀ ਆ।
ਹਾਂ, ਤੇ ਤੂੰ ਕਹੀ ਕਿ ਆਪਣੇ ਲਈ ਤੂੰ ਨਾ ਹੀ ਰੱਖੀ ਵੀ ਮੈਂ ਨਹੀਂ ਕਰਾਉਣਾ ਬਾਹਰ, ਤੂੰ ਬਸ ਇੰਨਾ ਕੁ ਕਹਿ ਖੜਾ ਤੂੰ ਗੱਲ ਮੁੱਕੀ।
ਠੀਕ ਠੀਕ ਆ।
ਹਾਂ, ਤੇ ਓਦਾਂ ਵਧੀਆ ਠੀਕ ਠਾਕ?
ਹਾਂਜੀ, ਵਧੀਆ।
ਚਲੋ ਵਧੀਆ ਚਾਹੀਦਾ।
ਚਲੋ ਚੰਗਾ, ਠੀਕ ਆ ਫਿਰ, ਮੈਂ ਤੁਹਾਨੂੰ ਇਹੀ ਦੱਸਣਾ ਸੀ।
ਚੰਗਾ।
ਚੰਗਾ। ਕਿੱਡੀਆਂ ਮੈਨੂੰ ਸਲਾਹਾਂ ਦੇਣ ਦੀ ਕਿ ਤੂੰ ਇਸੇ ਗੱਲ ਤੇ ਅੜੀ ਰਹੀ, ਕਿੰਨਾ ਕੁ ਟਾਈਮ ਤੱਕ ਅੜੀ ਰਵਾਂਗੀ ਮੈਂ ਵੀ।